ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਤੁਸੀਂ। ਇੱਕ ਸਿੰਗਰ ਸੀ ਰਾਜਵੀਰ ਜਵੰਦਾ, ਜਿਨ੍ਹਾਂ ਦੀ ਅਵਾਰਾ ਪਸ਼ੂ ਕਰਕੇ ਮੌਤ ਹੋ ਗਈ ਸੀ। ਉਸ ਤੋਂ ਬਾਅਦ ਦੇ ਬਹੁਤ ਸਾਰੀ ਘਟਨਾਵਾਂ ਜਿਹੜੀਆਂ ਪੰਜਾਬ ਦੇ ਵਿੱਚ ਹੋਈਆਂ ਤੇ Abohar ਦੇ ਵਿੱਚ ਵੀ ਬੇਸਹਾਰਾ ਪਸ਼ੂਆਂ ਕਰਕੇ ਬਹੁਤ ਸਾਰੇ ਹਾਦਸੇ ਹੋ ਰਹੇ ਨੇ। ਦੋ ਦਿਨ ਪਹਿਲਾਂ ਵੀ ਇੱਕ ਹਾਦਸਾ ਹੋਇਆ ਸੀ ਤੇ ਹੁਣ ਇੱਕ ਵਾਰੀ ਫਿਰ ਤੋਂ ਇੱਕ Abohar ਦੇ ਵਿੱਚ ਫਿਰ ਤੋਂ ਹਾਦਸਾ ਹੋ ਗਿਆ ਤੇ ਇੱਕ ਵਿਅਕਤੀ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਹੈ, ਜਿਸ ਨੂੰ ਕਾਰ ਨੇ ਫੇਟ ਮਾਰੀ ਹੈ। ਇਹ ਵਿਅਕਤੀ ਤੁਸੀਂ ਦੇਖ ਰਹੇ ਹੋ Abohar ਦੇ ਸਰਕਾਰੀ ਹਸਪੀਟਲ ਭਰਤੀ ਕਰਾਇਆ ਗਿਆ। ਜਾਣਾਂਗੇ ਵੀ ਇਹ ਹਾਦਸਾ ਹੋਇਆ ਕਿਵੇਂ, ਕਿਸ ਜਗ੍ਹਾ ਦੇ ਉੱਪਰ ਹੋਇਆ। ਕੀ ਨਾਮ ਹੈ ਤੁਹਾਡਾ?
ਸਤਪਾਲ ਸਿੰਘ ਆ ਜੀ।
ਕਿੱਥੇ ਰਹਿੰਦੇ ਹੋ?
ਰਾਣੀ ਵਾਲੇ ਤੇ।
ਅੱਜ ਕਿੱਥੇ ਜਾ ਰਹੇ ਸੀ?
ਅਸੀਂ ਪਿੰਡ ਜਾ ਰਹੇ ਸੀਗੇ, ਕੰਮ ਤੋਂ ਆਏ ਹਾਂ ਜੀ।
ਅੱਛਾ ਜੀ।
ਹਾਂਜੀ।
ਕੀ ਕੀ ਕੰਮ ਕਰਦੇ ਹੋ?
ਮੈਂ ਮਿਸਤਰੀ ਦਾ ਕੰਮ ਕਰਦਾ ਜੀ।
ਠੀਕ ਹੈ। ਅੱਜ ਗੱਲ ਕੀ ਹੋਈ ਹੈ?
ਕੋਈ ਅਗਲੇ ਬੰਨੇ ਕਾਰ ਦੇ ਢੱਠਾ ਆ ਗਿਆ ਜੀ।
ਹੂੰ।
ਢ- ਉਹਨਾਂ ਨੇ ਕਾਰ ਡ- ਦੂਜਾ ਢੱਠਾ ਵਾ- ਕਾਰ ਨੂੰ ਬਚਾਉਂਦੇ ਬਚਾਉਂਦੇ ਉਹਨੇ ਮੇਰੇ ਵਿੱਚ ਗੱਡੀ ਮਾਰਤੀ ਤੇ ਤਾਂ ਕਰਕੇ ਢੱਠੇ ਨੇ ਦੇ ਵਿੱਚ ਗੱਡੀ ਵੱਜ ਗਈ ਸੀ, ਉਹ ਉਹਨੂੰ ਬਚਾਉਂਦਾ ਸੀਗਾ ਤੇ ਇਸ ਕਰਕੇ ਢੱਠਾ ਵੱਜ ਗਿਆ ਜੀ ਮੇਰੇ ਵਿੱਚ।
ਠੀਕ। ਕਿੰਨੇ ਦਾਖਲ ਕਿੰਨੇ ਕਰਾਇਆ ਫਿਰ?
ਦਾਖਲਾ ਵੀਰਾ ਖੜਾਈ ਕੋਲੇ ਜਿਹੜਾ।
ਠੀਕ ਹੈ।
ਹਾਂਜੀ, ਜਿਹੜੇ ਵੀਡੀਓ ਬਣਾ ਰਹੇ ਨੇ ਇਹਨਾਂ ਨੇ ਦਾਖਲ ਕਰਵਾਇਆ।
ਅ, ਸਾਡੇ ਕੋਲ ਇੱਕ ਅਵਾਰਾ ਪਸ਼ੂ ਦੇ ਕਾਰਨ ਇੱਕ ਵਿਅਕਤੀ ਆਇਆ, ਜਿਸ ਦਾ ਨਾਮ ਸਤਪਾਲ ਸਨ of Jagga Singh ਹੈ, ਪਿੰਡ ਰਾਣੀ ਵਾਲੇ ਦਾ ਰਹਿਣ ਵਾਲਾ ਹੈ। ਅਵਾਰਾ ਪਸ਼ੂ ਕਿਤੇ ਬਚਾਉਣ ਦੇ ਚੱਕਰਾਂ 'ਚ ਇਹਨਾਂ ਦਾ ਇੱਕ ਹਾਦਸਾ ਐਕਸੀਡੈਂਟ ਹੋਇਆ ਔਰ ਠੀਕ ਹੈ, ਫਿਲਹਾਲ ਪੇਸ਼ੈਂਟ ਠੀਕ ਹੈ ਔਰ ਐਕਸਰੇ ਲਈ ਉਸ ਨੂੰ ਕਰੀਬ ਭੇਜਿਆ ਜੀ।
ਠੀਕ। ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਤੁਸੀਂ। ਇੱਕ ਸਿੰਗਰ ਸੀ ਰਾਜਵੀਰ ਜਵੰਦਾ, ਜਿਨ੍ਹਾਂ ਦੀ ਅਵਾਰਾ ਪਸ਼ੂ ਕਰਕੇ ਮੌਤ ਹੋ ਗਈ ਸੀ। ਉਸ ਤੋਂ ਬਾਅਦ ਦੇ ਬਹੁਤ ਸਾਰੀ ਘਟਨਾਵਾਂ ਜਿਹੜੀਆਂ ਪੰਜਾਬ ਦੇ ਵਿੱਚ ਹੋਈਆਂ ਤੇ Abohar ਦੇ ਵਿੱਚ ਵੀ ਬੇਸਹਾਰਾ ਪਸ਼ੂਆਂ ਕਰਕੇ ਬਹੁਤ ਸਾਰੇ ਹਾਦਸੇ ਹੋ ਰਹੇ ਨੇ। ਦੋ ਦਿਨ ਪਹਿਲਾਂ ਵੀ ਇੱਕ ਹਾਦਸਾ ਹੋਇਆ ਸੀ ਤੇ ਹੁਣ ਇੱਕ ਵਾਰੀ ਫਿਰ ਤੋਂ ਇੱਕ Abohar ਦੇ ਵਿੱਚ ਫਿਰ ਤੋਂ ਹਾਦਸਾ ਹੋ ਗਿਆ ਤੇ ਇੱਕ ਵਿਅਕਤੀ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਹੈ, ਜਿਸ ਨੂੰ ਕਾਰ ਨੇ ਫੇਟ ਮਾਰੀ ਹੈ। ਇਹ ਵਿਅਕਤੀ ਤੁਸੀਂ ਦੇਖ ਰਹੇ ਹੋ Abohar ਦੇ ਸਰਕਾਰੀ ਹਸਪੀਟਲ ਭਰਤੀ ਕਰਾਇਆ ਗਿਆ। ਜਾਣਾਂਗੇ ਵੀ ਇਹ ਹਾਦਸਾ ਹੋਇਆ ਕਿਵੇਂ, ਕਿਸ ਜਗ੍ਹਾ ਦੇ ਉੱਪਰ ਹੋਇਆ। ਕੀ ਨਾਮ ਹੈ ਤੁਹਾਡਾ?
ਸਤਪਾਲ ਸਿੰਘ ਆ ਜੀ।
ਕਿੱਥੇ ਰਹਿੰਦੇ ਹੋ?
ਰਾਣੀ ਵਾਲੇ ਤੇ।
ਅੱਜ ਕਿੱਥੇ ਜਾ ਰਹੇ ਸੀ?
ਅਸੀਂ ਪਿੰਡ ਜਾ ਰਹੇ ਸੀਗੇ, ਕੰਮ ਤੋਂ ਆਏ ਹਾਂ ਜੀ।
ਅੱਛਾ ਜੀ।
ਹਾਂਜੀ।
ਕੀ ਕੀ ਕੰਮ ਕਰਦੇ ਹੋ?
ਮੈਂ ਮਿਸਤਰੀ ਦਾ ਕੰਮ ਕਰਦਾ ਜੀ।
ਠੀਕ ਹੈ। ਅੱਜ ਗੱਲ ਕੀ ਹੋਈ ਹੈ?
ਕੋਈ ਅਗਲੇ ਬੰਨੇ ਕਾਰ ਦੇ ਢੱਠਾ ਆ ਗਿਆ ਜੀ।
ਹੂੰ।
ਢ- ਉਹਨਾਂ ਨੇ ਕਾਰ ਡ- ਦੂਜਾ ਢੱਠਾ ਵਾ- ਕਾਰ ਨੂੰ ਬਚਾਉਂਦੇ ਬਚਾਉਂਦੇ ਉਹਨੇ ਮੇਰੇ ਵਿੱਚ ਗੱਡੀ ਮਾਰਤੀ ਤੇ ਤਾਂ ਕਰਕੇ ਢੱਠੇ ਨੇ ਦੇ ਵਿੱਚ ਗੱਡੀ ਵੱਜ ਗਈ ਸੀ, ਉਹ ਉਹਨੂੰ ਬਚਾਉਂਦਾ ਸੀਗਾ ਤੇ ਇਸ ਕਰਕੇ ਢੱਠਾ ਵੱਜ ਗਿਆ ਜੀ ਮੇਰੇ ਵਿੱਚ।
ਠੀਕ। ਕਿੰਨੇ ਦਾਖਲ ਕਿੰਨੇ ਕਰਾਇਆ ਫਿਰ?
ਦਾਖਲਾ ਵੀਰਾ ਖੜਾਈ ਕੋਲੇ ਜਿਹੜਾ।
ਠੀਕ ਹੈ।
ਹਾਂਜੀ, ਜਿਹੜੇ ਵੀਡੀਓ ਬਣਾ ਰਹੇ ਨੇ ਇਹਨਾਂ ਨੇ ਦਾਖਲ ਕਰਵਾਇਆ।
ਅ, ਸਾਡੇ ਕੋਲ ਇੱਕ ਅਵਾਰਾ ਪਸ਼ੂ ਦੇ ਕਾਰਨ ਇੱਕ ਵਿਅਕਤੀ ਆਇਆ, ਜਿਸ ਦਾ ਨਾਮ ਸਤਪਾਲ ਸਨ of Jagga Singh ਹੈ, ਪਿੰਡ ਰਾਣੀ ਵਾਲੇ ਦਾ ਰਹਿਣ ਵਾਲਾ ਹੈ। ਅਵਾਰਾ ਪਸ਼ੂ ਕਿਤੇ ਬਚਾਉਣ ਦੇ ਚੱਕਰਾਂ 'ਚ ਇਹਨਾਂ ਦਾ ਇੱਕ ਹਾਦਸਾ ਐਕਸੀਡੈਂਟ ਹੋਇਆ ਔਰ ਠੀਕ ਹੈ, ਫਿਲਹਾਲ ਪੇਸ਼ੈਂਟ ਠੀਕ ਹੈ ਔਰ ਐਕਸਰੇ ਲਈ ਉਸ ਨੂੰ ਕਰੀਬ ਭੇਜਿਆ ਜੀ।
ਠੀਕ।